ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਇਹ ਵਡਿਆਈ ਬਖਸ਼ੀ ਹੈ ਤੇ ਪ੍ਰੈਸ ਕਲੱਬ ਦੇ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਸਾਡਾ ਭਾਈਚਾਰਾ ਜਿਹੜਾ ਸੰਯੁਕਤ ਪ੍ਰੈਸ ਕਲੱਬ ਹੈ, ਉਸੇ ਤਰ੍ਹਾਂ ਇੱਕ ਮੁੱਠੀ ਦੇ ਵਿੱਚ ਬੰਦ ਹੋ ਕੇ ਆਪਣੇ ਜਿਹੜੇ ਅ, ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਤੇ ਕੰਮ ਕਰੀਏ, ਕਿਉਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅ, ਜਿਹੜਾ ਸਾਡਾ ਭਾਈਚਾਰਾ ਸੰਯੁਕਤ ਪ੍ਰੈਸ ਕਲੱਬ ਹੈ ਤੇ ਉਹਨੂੰ ਇਕੱਠੇ ਰੱਖਣ ਦੀ ਦਿਲੋਂ ਕੋਸ਼ਿਸ਼ ਕਰਾਂਗਾ, ਕਿਸੇ ਵੀ ਨਾਲ ਮਤਭੇਦ ਨਹੀਂ ਕਰੂੰਗਾ।
ਮੈਂ ਪ੍ਰੈਸ ਕਲੱਬ ਦਾ ਚੇਅਰਮੈਨ ਬਣਿਆ। ਮੈਂ ਚੇਅਰਮੈਨ ਬਣਨ ਤੇ ਸਾਰਿਆਂ ਨੂੰ ਮਤਲਬ ਮੁਬਾਰਕਾਂ ਦਿੰਦਾ। ਵੈਸੇ ਪ੍ਰਧਾਨ ਤੇ ਚੇਅਰਮੈਨ ਤੇ ਬਾਕੀ ਸਾਰੀ ਟੀਮ, ਪੁਰਾਣੀ ਟੀਮ ਵੀ, ਨਵੀਂ ਵੀ, ਰਲ ਕੇ ਸਾਰਾ ਮਤਲਬ ਕੰਮ।
ਚੋਣ ਕੀਤੀ ਗਈ ਹੈ ਸਰਬਸੰਮਤੀ ਨਾਲ ਸਾਰੇ ਪੱਤਰਕਾਰ ਸਾਹਿਬਾਨ ਵੱਲੋਂ ਸੰਯੁਕਤ ਪ੍ਰੈਸ ਕਲੱਬ ਰਜਿਸਟਰਡ ਭਵਾਨੀਗੜ੍ਹ ਦੀ, ਜਿਹਦੇ ਵਿੱਚ ਗੁਰਦਰਸ਼ਨ ਸਿੰਘ ਸਿੱਧੂ ਪ੍ਰਧਾਨ ਬਣਾਏ ਗਏ ਨੇ ਤੇ ਆਪਣਾ ਜਰਨੈਲ ਸਿੰਘ ਮਾਝੀ ਚੇਅਰਮੈਨ ਬਣਾਏ ਗਏ ਨੇ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗੁਰਦਰਸ਼ਨ ਸਿੰਘ ਸਿੱਧੂ ਤੇ ਮਾਝੀ ਸਾਹਿਬ ਨੂੰ। ਮੈਂ ਰਣਧੀਰ ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ, ਅੱਜ ਮੇਰੀ ਅਗਵਾਈ ਦੇ ਵਿੱਚ ਮੇਰੀ ਟਰਮ ਖਤਮ ਹੋਣ ਤੇ ਚੋਣ ਕੀਤੀ ਗਈ ਹੈ ਸਰਬਸੰਮਤੀ ਨਾਲ ਸਾਰੇ ਪੱਤਰਕਾਰ ਸਾਹਿਬਾਨ ਵੱਲੋਂ ਸੰਯੁਕਤ ਪ੍ਰੈਸ ਕਲੱਬ ਰਜਿਸਟਰਡ ਭਵਾਨੀਗੜ੍ਹ ਦੀ, ਜਿਹਦੇ ਵਿੱਚ ਗੁਰਦਰਸ਼ਨ ਸਿੰਘ ਸਿੱਧੂ ਪ੍ਰਧਾਨ ਬਣਾਏ ਗਏ ਨੇ ਤੇ ਆਪਣਾ ਜਰਨੈਲ ਸਿੰਘ ਮਾਝੀ ਚੇਅਰਮੈਨ ਬਣਾਏ ਗਏ ਨੇ ਤੇ ਬਾਕੀ ਟੀਮ ਦੀ ਵੀ ਚੋਣ ਹੋਈ ਆ। ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗੁਰਦਰਸ਼ਨ ਸਿੰਘ ਸਿੱਧੂ ਤੇ ਮਾਝੀ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਜਿਹੜੀ ਚੋਣ ਹੋਈ ਅੱਜ ਭਵਾਨੀਗੜ੍ਹ ਦੇ ਪੱਤਰਕਾਰਾਂ ਨੇ ਕੀਤੀ ਆ। ਜਿਹੜੇ ਕੰਮ ਮੇਰੇ ਤੋਂ ਅਧੂਰੇ ਰਹਿ ਗਏ ਸੀ, ਇਹ ਇਹਨਾਂ ਨੂੰ ਨੇਪਰੇ ਚਾੜਨਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਇਹ ਵਡਿਆਈ ਬਖਸ਼ੀ ਹੈ ਤੇ ਦੂਜੇ ਪਾਸੇ ਮੈਂ ਸਾਰੇ ਸੰਯੁਕਤ ਪ੍ਰੈਸ ਕਲੱਬ ਦੇ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਜਤਾਇਆ, ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਤੇ ਜਰਨੈਲ ਸਿੰਘ ਮਾਝੀ ਨੇ ਸਾਡੇ ਚੇਅਰਮੈਨ ਬਣੇ ਨੇ ਤੇ ਆਰ ਜਿਹੜੇ ਕਾਂਸਲ ਜੀ ਨੇ, ਇਹ ਸਾਡੇ ਕੈਸ਼ੀਅਰ ਬਣੇ ਨੇ। ਤੇ ਦੂਜੇ ਪਾਸੇ ਅਸੀਂ ਅ, ਜਿਹੜੀ ਅੱਜ ਪ੍ਰਧਾਨਗੀ ਦੀ ਚੋਣ ਹੈ, ਇਹ ਬੜੀ ਅ, ਜਿਸ ਤਰ੍ਹਾਂ ਸਾਡੀ ਪਹਿਲਾਂ ਵੀ ਸਰਬਸੰਮਤੀ ਨਾਲ ਹੁੰਦੀ ਹੈ, ਉਸੇ ਤਰ੍ਹਾਂ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਾਡਾ ਭਾਈਚਾਰਾ ਜਿਹੜਾ ਸੰਯੁਕਤ ਪ੍ਰੈਸ ਕਲੱਬ ਹੈ, ਉਸੇ ਤਰ੍ਹਾਂ ਇੱਕ ਮੁੱਠੀ ਦੇ ਵਿੱਚ ਬੰਦ ਹੋ ਕੇ ਆਪਣੇ ਜਿਹੜੇ ਅ, ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਦੇ ਤੇ ਕੰਮ ਕਰੀਏ, ਕਿਉਂਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਮਾਜ ਦੇ ਵਿੱਚ, ਜੋ ਰਾਜਨੀਤਿਕ ਅ, ਅਦਾਰੇ ਨੇ, ਜਿਹੜੇ ਰਾਜਨੀਤਿਕ ਲੋਕ ਨੇ, ਸਾਡੇ ਪੱਤਰਕਾਰ ਭਾਈਚਾਰੇ ਤੇ ਹਾਵੀ ਹੁੰਦੇ ਜਾ ਰਹੇ ਨੇ, ਕਿਤੇ ਵੀ ਕੋਈ ਇਨਸਲਟ ਕਰਦਾ ਤਾਂ ਉਸ ਨੂੰ ਇਕੱਠੇ ਹੋ ਕੇ ਅਸੀਂ ਅ, ਇੱਕ ਮੰਚ ਤੇ ਇਕੱਠੇ ਹੋ ਕੇ ਉਸ ਦਾ ਸੋਲਿਊਸ਼ਨ ਲੱਭੀਏ। ਤੇ ਦੂਜੇ ਪਾਸੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅ, ਜਿਹੜਾ ਸਾਡਾ ਭਾਈਚਾਰਾ ਸੰਯੁਕਤ ਪ੍ਰੈਸ ਕਲੱਬ ਹੈ ਤੇ ਉਹਨੂੰ ਇਕੱਠੇ ਰੱਖਣ ਦੀ ਦਿਲੋਂ ਕੋਸ਼ਿਸ਼ ਕਰਾਂਗਾ, ਕਿਸੇ ਵੀ ਨਾਲ ਮਤਭੇਦ ਨਹੀਂ ਕਰੂੰਗਾ ਤੇ ਸਾਰਿਆਂ ਭਰਾਵਾਂ ਨੂੰ ਨਾਲ ਲੈ ਕੇ ਅ, ਕਲੱਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਤੇ ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਜਿਹੜਾ ਸਾਡਾ ਸੰਯੁਕਤ ਪ੍ਰੈਸ ਕਲੱਬ ਹੈ, ਉਹ ਇਸੇ ਤਰ੍ਹਾਂ ਅ, ਅੱਗੇ ਵੱਲ ਵੱਧਦਾ ਜਾਵੇ। ਅ, ਤਕਰੀਬਨ ਅ, ਜੇ ਅਸੀਂ ਗੱਲ ਕਰੀਏ, ਇਹ ਸੰਯੁਕਤ ਪ੍ਰੈਸ ਕਲੱਬ ਜਿਹੜਾ ਸਾਡਾ ਚਾਰ ਸਾਲ ਪਹਿਲਾਂ ਅਸੀਂ ਭਵਾਨੀਗੜ੍ਹ ਦੇ ਵਿੱਚ ਬਣਾਇਆ ਸੀ, ਜਿਹੜਾ ਅਸੀਂ ਕਮਰੇ ਵੀ ਲਏ ਸੀ ਸਾਰਿਆਂ ਨੇ ਇਕੱਠੇ ਹੋ ਕੇ, ਉਸ ਕਮਰੇ ਦੇ ਵਿੱਚ ਹੀ ਅਸੀਂ ਅੱਜ ਖੜ੍ਹੇ ਹਾਂ ਜਿੱਥੇ ਚੋਣ ਹੋਈ ਹੈ। ਅਤੇ ਅਸੀਂ ਤਕਰੀਬਨ ਬੱਤੀ ਮੈਂਬਰ ਹੈਗੇ ਆ, ਸਾਰਿਆਂ ਦਾ ਬੜਾ ਇੱਕ ਹੈ। ਜਿਸ ਤਰ੍ਹਾਂ ਵੀ ਕੋਈ ਵੀ ਕਿਸੇ 'ਤੇ ਕੋਈ ਪ੍ਰੋਬਲਮ ਆਉਂਦੀ ਹੈ, ਸਾਰੇ ਇਕਜੁੱਟ ਹੋ ਕੇ ਕੰਮ ਕਰਦੇ ਆ। ਜਿਸ ਤਰ੍ਹਾਂ ਸਾਡੇ ਜਿਹੜੇ ਰਣਧੀਰ ਸਿੰਘ ਫੱਗੂ ਵਾਲਾ ਸੀ ਪਹਿਲਾਂ, ਉਹਨਾਂ ਦੀ ਟਰਮ ਅੱਜ ਪੂਰੀ ਹੋਈ ਹੈ, ਬੜੇ ਵਧੀਆ ਢੰਗ ਨਾਲ ਉਹਨਾਂ ਨੇ ਕੰਮ ਕੀਤਾ, ਕਲੱਬ ਕਲੱਬ ਨੂੰ ਇਕੱਠਾ ਕੀਤਾ। ਇਸ ਤਰ੍ਹਾਂ ਪਿੱਛੇ ਜੇ ਇੱਕ ਸਾਡੇ ਪੱਤਰਕਾਰ ਭਾਈਚਾਰੇ 'ਤੇ ਕੋਈ ਘਟਨਾ ਵਾਪਰੀ ਸੀ, ਸਾਰੇ ਪ੍ਰੈਸ ਕਲੱਬ ਨੇ ਇਕੱਠੇ ਹੋ ਕੇ ਉਸ ਨੂੰ ਕਹਿ ਸਕਦੇ ਹਾਂ ਜਿਹੜੀ ਸਜ਼ਾ ਦਿਵਾਉਣ ਦੀ ਦੇ ਵਿੱਚ ਸਾਰਿਆਂ ਨੇ ਜਿਹੜੇ ਸਫਲਤਾ ਕੀਤੀ, ਮਨਾਈ ਹੈ, ਅੱਗੇ ਸਫਲਤਾ ਮਿਲੀ ਹੈ ਉਹਨਾਂ ਨੂੰ ਸਾਰਿਆਂ ਨੂੰ। ਅਤੇ ਇਸੇ ਤਰ੍ਹਾਂ ਸਾਰੇ ਇਕੱਠੇ ਹੋ ਕੇ ਅਸੀਂ, ਮੈਂ ਅਰਦਾਸ ਕਰਦਾ ਕਿ ਇਕੱਠੇ ਹੋ ਕੇ ਹੀ ਅਗਲੇ ਜਿਹੜੇ ਕੰਮ ਨੇ ਉਹ ਨੇਪਰੇ ਚਾੜੀਏ।
ਮੈਂ ਜਰਨੈਲ ਸਿੰਘ ਮਾਝੀ ਜੀ, ਮੈਂ ਪ੍ਰੈਸ ਕਲੱਬ ਦਾ ਚੇਅਰਮੈਨ ਬਣਿਆ। ਮੈਂ ਚੇਅਰਮੈਨ ਬਣਨ 'ਤੇ ਸਾਰਿਆਂ ਨੂੰ ਮਤਲਬ ਮੁਬਾਰਕਾਂ ਦਿੰਦਾ ਅਤੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਅਸੀਂ ਪ੍ਰਧਾਨ ਅਤੇ ਚੇਅਰਮੈਨ ਅਤੇ ਬਾਕੀ ਸਾਰੀ ਟੀਮ, ਪੁਰਾਣੀ ਟੀਮ ਵੀ, ਨਵੀਂ ਵੀ, ਰਲ ਕੇ ਸਾਰਾ ਮਤਲਬ ਕੰਮ ਕਰਾਂਗੇ।